ਸਤਨਾਮ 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 ਜੀ। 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 ਵਾਹਿਗੁਰੂ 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 ਜੀ। ਸਤਨਾਮ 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 ਜੀ। ਸਤਨਾਮ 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 ਜੀ।
ਖਾਲਸੇ ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਅਨੰਦਪੁਰ ਸਾਹਿਬ ਤੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣ ਦੇ ਸਬੰਧ ਵਿੱਚ ਸੱਚਖੰਡ ਵਾਸੀ ਬਾਬਾ ਜੋਰਾ ਸਿੰਘ ਲੱਖਾ ਤੋਂ ਭਰੋਸਾਏ ਬਾਬਾ ਕੁਲਵੰਤ ਸਿੰਘ ਲੱਖਾ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਤੀਹਵਾਂ ਅਲੌਕਿਕ ਵਿਸ਼ਾਲ ਨਗਰ ਕੀਰਤਨ ਆਨ ਸ਼ਾਨ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਅਤੇ ਪੰਜ ਸਿੰਘ ਸਾਹਿਬਾਨਾਂ ਦੀ ਯੋਗ ਅਗਵਾਈ ਵਿੱਚ ਅੱਜ ਦੇਰ ਰਾਤ ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਹੇਰਾਂ ਵਿਖੇ ਪਹੁੰਚਿਆ, ਜਿੱਥੇ ਸੰਗਤਾਂ ਵੱਲੋਂ ਮੌਸਮ ਦੇ ਮਿਜਾਜ ਦੀ ਪਰਵਾਹ ਨਾ ਕਰਦੇ ਹੋਏ ਠੰਡੀ ਸੀਤ ਹਵਾ ਚੱਲਣ ਦੇ ਬਾਵਜੂਦ ਠਾਠਾਂ ਮਾਰਦੇ ਇਕੱਠ ਨੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ।
ਇਹ ਸ਼ਿਵਾ ਵਰ ਮੋਹਿ ਤੁਮ ਕਰ ਮਨ ਤੇ ਕਬਹੂ ਨ ਡਰੋ। ਇਹ ਸ਼ਿਵਾ ਵਰ ਮੋਹਿ ਤੁਮ ਕਰ ਮਨ ਤੇ ਕਬਹੂ ਨ ਡਰੋ। ਨ ਡਰੋ ਵਰ ਸੋ ਅਬ ਰਾਇ ਲਰੋ, ਨਿਜ ਕਰ ਆਪਣੀ ਰੀਤ ਕਰੋ। ਵਰ ਮੋਹਿ ਹੈ, ਵਰ ਮੋਹਿ ਹੈ, ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਬੋਲੇ ਸੋ ਸਤਿ ਸ੍ਰੀ ਅਕਾਲ। ਸਿੱਖੋ ਆਪਣੇ ਜੀਵਨ ਕੋ ਲਾਲ ਚੋਰੋ ਚੋਰ ਚੋਰ ਜਵਾਲ ਕੇ ਤਨ ਦਾਨ ਬਨੇ ਹੀਰਨ ਮੇ ਤਬ ਜੂਝ ਮਰੂ, ਹੀਰਨ ਮੇ ਤਬ ਜੂਝ ਮਰੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਨਗਰ ਕੀਰਤਨ ਦੇ ਨਾਲ ਸੇਵਾਦਾਰ ਅਤੇ ਸੰਗਤਾਂ ਦੇ ਰਹਿਣ ਦਾ ਪ੍ਰਬੰਧ ਗੁਰਦੁਆਰਾ ਪਾਤਸ਼ਾਹੀ ਦਸਵੀਂ ਪਿੰਡ ਹੇਰਾਂ ਦੇ ਮੈਨੇਜਰ ਨਿਰਭੈ ਸਿੰਘ ਚੀਮਨਾ ਅਤੇ ਸਮੂਹ ਸਟਾਫ ਨੇ ਜੀ ਆਇਆਂ ਆਖ ਕੇ ਰਾਤ ਦੇ ਵਿਸ਼ਰਾਮ ਲਈ ਵਧੀਆ ਪ੍ਰਬੰਧ ਕੀਤਾ ਹੈ। ਅੰਮ੍ਰਿਤ ਵੇਲੇ ਦੀ ਰਵਾਨਗੀ ਸਮੇਂ ਬਾਬਾ ਕੁਲਵੰਤ ਸਿੰਘ ਲੱਖਾ ਨੇ ਕਿਹਾ ਕਿ ਅੱਜ ਤੀਵਾਂ ਵਿਸ਼ਾਲ ਪੈਦਲ ਮਾਰਚ ਪਿੰਡ ਹੇਰਾਂ ਦੀ ਇਤਿਹਾਸਕ ਨਗਰੀ ਤੇ ਪਹੁੰਚਿਆ, ਜਿਸ ਦਾ ਮੁੱਖ ਮੰਤਵ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਇਤਿਹਾਸ ਨੂੰ ਯਾਦ ਕਰਵਾਉਣਾ ਹੈ। ਅੱਜ ਸਾਨੂੰ ਲੋੜ ਹੈ ਗੁਰੂ ਸਾਹਿਬ ਜੀ ਦੀਆਂ ਸਾਡੇ ਲਈ ਕੀਤੀਆਂ ਕੁਰਬਾਨੀਆਂ ਨੂੰ ਯਾਦ ਕਰਨ ਦੀ ਅਤੇ ਨੌਜਵਾਨ ਪੀੜ੍ਹੀ ਨੂੰ ਸਿੱਖ ਇਤਿਹਾਸ ਨਾਲ ਜੋੜਨ ਦੀ। ਉਹਨਾਂ ਵੱਲੋਂ ਮੈਨੇਜਰ ਨਿਰਭੈ ਸਿੰਘ ਚੀਮਨਾ ਤੇ ਸਿੱਖ ਸੰਗਤਾਂ ਦਾ ਧੰਨਵਾਦ ਕੀਤਾ ਤੇ ਸਰੋਪੇ ਨਾਲ ਸਨਮਾਨਿਤ ਕੀਤਾ।
ਵੀਹ ਇੱਕੀ ਦਸੰਬਰ ਨੂੰ ਕਿਲ੍ਹਾ ਆਨੰਦਗੜ੍ਹ ਅਨੰਦਪੁਰ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਰਵਾਨਾ ਹੋਇਆ ਔਰ ਆਪਣੇ ਪੜਾਅ ਤੈਅ ਕਰਦਾ ਹੋਇਆ ਪਰਿਵਾਰ ਵਿਛੋੜਾ, ਭੱਠਾ ਸਾਹਿਬ, ਦੁੱਗਰੀ, ਝਾੜ ਸਾਹਿਬ, ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ, ਕਟਾਣਾ ਸਾਹਿਬ ਤੋਂ ਹੁੰਦੇ ਹੋਏ ਸਾਹਨੇਵਾਲ, ਆਲਮਗੀਰ, ਜੋਧਾ, ਮੋਹੀ, ਮੋਹੀ ਤੋਂ ਹੁੰਦੇ ਹੋਏ ਰਾਤ ਦੇ ਵਿਸ਼ਰਾਮ ਹੇਰਾਂ ਵਿਖੇ ਗੁਰਦੁਆਰਾ ਸਾਹਿਬ ਵਿਖੇ ਹੋਏ ਨੇ। ਔਰ ਇੱਥੋਂ ਦੇ ਮੈਂ ਪ੍ਰਬੰਧਕਾਂ ਦਾ, ਮੈਨੇਜਰ ਸਾਹਿਬਾਨ ਨਿਰਭੈ ਸਿੰਘ ਜੀ, ਜਿਨ੍ਹਾਂ ਨੇ ਰਾਤ ਤੋਂ ਹੀ ਪ੍ਰਸ਼ਾਦੇ ਪਾਣੀ ਦਾ ਵਿਸ਼ਰਾਮ ਦਾ ਇੰਤਜ਼ਾਮ ਕੀਤਾ। ਸਾਢੇ ਤਿੰਨ ਵਜੇ ਨਗਰ ਕੀਰਤਨ ਪਹੁੰਚਿਆ। ਮੈਨੇਜਰ ਸਾਹਿਬਾਨ ਉਦੋਂ ਸਾਰੇ ਸੇਵਾਦਾਰਾਂ ਨੂੰ ਆਪਣੇ ਆਪਣੇ ਵਿਸ਼ਰਾਮ ਘਰ ਵਿੱਚ ਲੈ ਕੇ ਗਏ, ਬੜੇ ਪਿਆਰ ਦੇ ਨਾਲ ਵਿਸ਼ਰਾਮ ਦਾ, ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕੀਤਾ। ਔਰ ਇੱਥੇ ਦੇ ਗਿਆਨੀ ਜੀ, ਹੈੱਡ ਗ੍ਰੰਥੀ ਜੀ ਜੈਪਾਲ ਸਿੰਘ, ਤੇ ਹੈੱਡ ਗ੍ਰੰਥੀ ਜੀ ਜਸਮੇਲ ਸਿੰਘ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਇਸ ਟਾਈਮ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਖੜੇ ਨੇ ਔਰ ਜੋ ਪੰਜ ਪਿਆਰੇ ਸਿੰਘਾਂ ਨੂੰ ਸਰੋਪਾ ਦੇਣ ਲਈ ਪਹੁੰਚੇ ਨੇ। ਆਪ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ ਔਰ ਨਗਰ ਹੇਰਾਂ ਵਾਲਿਆਂ ਦਾ ਬਹੁਤ ਧੰਨਵਾਦ ਜੋ ਸਮੁੱਚੀਆਂ ਸੰਗਤਾਂ ਸਵੇਰ ਤੋਂ ਉਡੀਕ ਕਰ ਰਹੀਆਂ ਸੀ। ਹੁਣ ਆਪ ਸਾਰੇ ਸੰਗਤਾਂ ਦੀ ਉਡੀਕ ਖਤਮ ਆ। ਨਗਰ ਕੀਰਤਨ ਆਪਣੇ ਅਗਲੇ ਪੜਾਅ ਲਈ ਤਿਆਰ ਬਰ ਤਿਆਰ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਧੱਕਾ ਨਾ ਮਾਰੋ, ਪ੍ਰੇਮ ਦੇ ਨਾਲ ਗੁਰੂ ਸਾਹਿਬ ਨੂੰ ਨਤਮਸਤਕ ਹੋ ਕੇ ਮੱਥਾ ਟੇਕ ਕੇ ਪਾਲਕੀ ਸਾਹਿਬ ਦੇ ਪਿੱਛੇ ਜਾ ਵਿਰਾਜਣਾ ਹੈ। ਤੇ ਉਸ ਤੋਂ ਬਾਅਦ ਭਾਈ ਰਜਿੰਦਰ ਸਿੰਘ ਜੀ ਰਾਜਾ ਆਪ ਜੀ ਨੂੰ ਗੁਰ ਇਤਿਹਾਸ ਸੁਣਾਉਣਗੇ। ਇਹ ਸੰਗਤ ਜੀ ਤੀਹ ਸਾਲ ਹੋ ਗਏ ਇਹ ਨਗਰ ਕੀਰਤਨ ਨੂੰ ਚੱਲਦੇ ਹੋਏ। ਇਹ ਜਿੰਨੇ ਵੀ ਸੇਵਾਦਾਰ ਆ ਨਾ ਨਗਰ ਕੀਰਤਨ ਦੇ ਨਾਲ, ਤੁਹਾਡੇ ਸਾਰਿਆਂ ਦੇ ਸੁਪੁੱਤਰ ਹੀ ਆ। ਕੋਈ ਹੇਰਾਂ ਤੋਂ, ਕੋਈ ਸੁਧਾਰ ਤੋਂ, ਕੋਈ ਐਦਿਆਣੇ ਕਮਾਲਪੁਰੇ ਤੋਂ, ਇਹ ਸਾਰੇ ਸਿੰਘ ਪੰਜ ਪਿਆਰੇ ਸਿੰਘ ਨੰਗੇ ਪੈਰੀ, ਨਿਸ਼ਾਨਚੀ ਸਿੰਘ ਨੰਗੇ ਪੈਰੀ, ਇਹ ਸਭ ਪਿਆਰ 'ਚ ਹੀ ਬੱਝਿਆ ਹੁੰਦਾ। ਜਿੱਦਾਂ ਵੀ ਕਾਫਲਾ ਇਹ ਇੱਕ ਡੇਢ ਕਿਲੋਮੀਟਰ ਦੇ ਵਿੱਚ ਲਗਾਤਾਰ ਤੀਹ ਸਾਲਾਂ ਤੋਂ ਉਸ ਦਸਵੇਂ ਦਰਵੇਸ਼ ਦਸਵੇਂ ਪਾਤਸ਼ਾਹ ਜਿਨ੍ਹਾਂ ਨੇ ਸਾਰਾ ਪਰਿਵਾਰ ਸਿੱਖ ਕੌਮ ਉੱਤੇ ਨਿਛਾਵਰ ਕਰ ਦਿੱਤਾ, ਬਾਬਾ ਜੋਰਾ ਸਿੰਘ ਜੀ ਲੱਖਾ ਦੇ ਮਹਾਨ ਉਪਰਾਲੇ ਸਦਕਾ ਇਹ ਦਿਨ ਮਨਾਉਣ ਨੂੰ ਮਿਲਿਆ। ਗੋਬਿੰਦ ਮਾਰਗ ਦੀਆਂ ਸੰਗਤਾਂ ਦਾ ਬਹੁਤ ਭਾਗਾਂ ਵਾਲੇ ਆ ਆਪਾਂ ਕਿ ਆਪਾਂ ਨੂੰ ਇਹ ਦਿਨ ਮਨਾਉਣ ਨੂੰ ਮਿਲਿਆ। ਬਾਬਾ ਜੀ ਦੀ ਬੜੀ ਸੋਚ ਸੀ ਕਿ ਜਿਵੇਂ ਜਿਵੇਂ ਗੁਰੂ ਸਾਹਿਬ ਦੇ ਨਾਲ ਕੀ ਕੀ ਭਾਣਾ ਵਰਤਿਆ, ਕਿਵੇਂ ਛੇ ਸੱਤ ਪੋਹ ਨੂੰ ਉਹ ਕਿਲ੍ਹਾ ਛੱਡ ਕੇ ਤੁਰੇ, ਸਾਰਾ ਪਰਿਵਾਰ ਲੈ ਕੇ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ, ਕਿੰਨੀਆਂ ਕਠਿਨਾਈਆਂ ਝੱਲੀਆਂ ਗੁਰੂ ਸਾਹਿਬ ਨੇ ਆਪਣੇ ਪਿੰਡੇ ਤੇ, ਕਿੰਨੇ ਕਸ਼ਟ ਹੰਢਾਏ, ਕਿਵੇਂ ਝਾੜ ਸਾਹਿਬ ਦੇ ਜੰਗਲਾਂ 'ਚ ਟਿੰਡ ਦਾ ਸਿਰਹਾਣਾ ਲਾ ਕੇ, ਇਹ ਸਭ ਆਪਣੇ ਲਈ ਕੀਤਾ, ਸਿੱਖ ਕੌਮ ਲਈ ਕੀਤਾ, ਤਾਂ ਕਿ ਆਪਾਂ ਆਉਣ ਵਾਲਾ ਜੀਵਨ ਆਪਣਾ ਚੰਗਾ ਹੋਵੇ। ਇਸ ਲਈ ਇਹ ਨਗਰ ਕੀਰਤਨ ਦੇ ਵਿੱਚ ਸਾਰੀ ਸੰਗਤ ਨੂੰ ਬੇਨਤੀ ਆ ਕਿ ਭਾਈ ਜੋ ਅਸੀਂ ਇਤਿਹਾਸ ਸੁਣਾਉਂਦੇ ਆ ਇਹ ਤੋਂ ਸੇਧ ਲਈ ਜਾਵੇ, ਤਾਂ ਕਿ ਆਪਾਂ ਕੇਸ ਰੱਖੀਏ, ਦਾੜ੍ਹੀ ਪ੍ਰਕਾਸ਼ ਕਰੀਏ, ਗੁਰੂ ਵਾਲੇ ਬਣੀਏ। ਵੀ ਗੁਰੂਆਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਆਪਣੀ ਖਾਤਰ, ਹੁਣ ਕੁਛ ਆਪਣਾ ਵੀ ਫਰਜ਼ ਬਣਦਾ, ਆਪਾਂ ਵੀ ਗੁਰੂ ਖਾਤਰ ਕੁਛ ਕਰੀਏ।
ਇੰਨਾ ਹੀ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ ਆ ਔਰ ਮੈਂ ਫਿਰ ਤੋਂ ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਸਾਡੇ ਮੈਨੇਜਰ ਸਾਹਿਬਾਨ ਸਵੇਰ ਤੋਂ ਹੀ ਪ੍ਰਸ਼ਾਦਾ ਛਕਾਇਆ ਉਹਨਾਂ ਨੇ ਸਵੇਰੇ ਦਾਸ ਨੂੰ ਵੀ, ਔਰ ਜਿੰਨੇ ਸੇਵਾਦਾਰ ਆਏ ਆ ਉਹਨਾਂ ਨੂੰ ਵੀ, ਮੈਨੇਜਰ ਸਾਹਿਬਾਨ ਦਾ ਵੀ ਬਹੁਤ ਪਿਆਰ ਜੁੜਿਆ ਹੋਇਆ ਨਗਰ ਕੀਰਤਨ ਦੇ ਵਿੱਚ। ਹਰ ਸਾਲ ਹੀ ਬੜੀ ਹੁੰਮ ਹੁਮਾ ਕੇ ਇਹ ਸਾਰਾ ਪ੍ਰੋਗਰਾਮ ਉਲੀਕਦੇ ਆ। ਰਾਤ ਵੀ ਇਹ ਸਮਝੋ ਵੀ ਤਿੰਨ ਸਾਢੇ ਤਿੰਨ ਵਜੇ ਤੱਕ ਫੋਨ ਕਰਦੇ, ਪਤਾ ਕਰਦੇ ਰਹੇ ਵੀ ਕਿੱਥੇ ਪਹੁੰਚੇ, ਕਿੱਥੇ ਪਹੁੰਚੇ। ਉਹ ਆਪਣੀ ਜ਼ਿੰਮੇਵਾਰੀ ਸਮਝੀ, ਇਸ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਡੇ ਗਿਆਨੀ ਜੀ ਦਾ ਵੀ ਧੰਨਵਾਦ।
ਮੈਨੇਜਰ ਨਿਰਭੈ ਸਿੰਘ ਚੀਮਨਾ ਨੇ ਬਾਬਾ ਕੁਲਵੰਤ ਸਿੰਘ ਅਤੇ ਪੰਜ ਸਿੰਘ ਸਾਹਿਬਾਨਾਂ ਨੂੰ ਸਰੋਪੋ ਨਾਲ ਸਨਮਾਨਿਤ ਕੀਤਾ। ਨਗਰ ਕੀਰਤਨ ਹੇਰਾਂ ਆਰਾਮਬਾਗ ਵਿਖੇ ਰੁਕਣ ਤੇ ਰਾਗੀ ਭਾਈ ਰਜਿੰਦਰ ਸਿੰਘ ਰਾਜਾ ਨੇ ਕੀਰਤਨ ਰਾਹੀਂ ਸੰਗਤਾਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਅਤੇ ਕੀਰਤਨ ਵਿੱਚ ਐਨਾ ਬੈਰਾਗ ਭਰ ਦਿੱਤਾ ਕਿ ਸੰਗਤਾਂ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਅੱਥਰੂ ਵਹਿ ਤੁਰੇ। ਕੁਝ ਸਮਾਂ ਰੁਕਣ ਤੇ ਨਗਰ ਕੀਰਤਨ ਪਿੰਡ ਰਾਜੋਆਣਾ ਕਲਾਂ ਨੂੰ ਰਵਾਨਾ ਹੋ ਗਿਆ। ਆਓ ਦੇਖਦੇ ਹਾਂ ਜਸਵੀਰ ਸਿੰਘ ਹੇਰਾਂ ਦੀ ਇਹ ਖਾਸ ਰਿਪੋਰਟ।
ਤੂੰ ਵਸਦੀ ਰਹਿ, ਕਰ ਕੂਚ ਚੱਲੇ ਮੁੜ ਆਉਣਾ ਨਹੀਂ। ਲੈ ਅਨੰਦਪੁਰੀਏ ਤੂੰ, ਲੈ ਅਨੰਦਪੁਰੀਏ ਤੂੰ ਵਸਦੀ ਰਹਿ। ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰੋ। ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰੋ, ਲੈ ਅਨੰਦਪੁਰੀਏ ਤੂੰ ਵਸਦੀ ਰੋ। ਔਰ ਪਈ ਸੀ ਰੂਹ ਅਨੰਦਪੁਰ ਦੀ, ਰੋਮ ਰੋਮ ਤੇ ਨਾੜੀਆਂ ਰੋ ਪਈਆਂ।
ਨੈਟਵਰਕ ਨਹੀਂ ਆਉਂਦਾ ਏਅਰਟੈਲ ਦਾ, ਇਹੀ ਆ ਜੱਬ ਆ ਇਹਦਾ ਤਾਂ।
ਉਹ ਬਾਲ ਬਿਰਧ ਜਵਾਨ ਕੁਰਲਾ ਉੱਠੇ, ਲੋਕੋ ਚਿੱਟੀਆਂ ਦਾੜੀਆਂ ਰੋ ਪਈਆਂ।
ਹੋਣਾ ਚਾਹੀਦਾ ਹਨਾ, ਉਹ ਨਹੀਂ ਆਉਂਦੇ।
ਉਹ ਸਾਰੇ ਜੰਗਲੀ ਜਾਨਵਰ ਕੂਕ ਉੱਠੇ, ਬਿਰਛ ਬੂਟੇ ਤੇ ਝਾੜੀਆਂ ਰੋ ਪਈਆਂ, ਉਹ ਪੱਥਰ ਟਲੇ ਤੂਫਾਨ ਵਿਰਾਗ ਅੰਦਰ, ਅੰਬਰ ਛੂਹਣ ਪਹਾੜੀਆਂ ਰੋ ਪਈਆਂ। ਵਿੱਚ ਰਹਿ ਕੇ ਤੇਰੇ ਮੰਦਰਾਂ ਦੇ ਸੁੱਖ ਅਜਬ ਤਰ੍ਹਾਂ ਦੇ ਮਾਣੇ ਨੀ, ਅੱਜ ਤੇਰਾ ਸਾਡਾ ਮੋਹ ਟੁੱਟਿਆ
ਨਾ ਮਿਟਣ ਪ੍ਰਭੂ ਦੇ ਭਾਣੇ ਨੀ।
ਵਿੱਚ ਰਹਿ ਕੇ ਤੇਰੇ ਮੰਦਰਾਂ ਦੇ ਸੁੱਖ ਅਜਬ ਤਰ੍ਹਾਂ ਦੇ ਮਾਣੇ ਨੀ, ਅੱਜ ਤੇਰਾ ਸਾਡਾ ਮੋਹ ਟੁੱਟਿਆ ਨਾ ਮਿਟਣ ਪ੍ਰਭੂ ਦੇ ਭਾਣੇ ਨੀ। ਰੋਕ ਲੈਣ ਗਵਾਲੀਆਂ ਤੂੰ ਖਿੜ ਖਿੜ ਕਰਕੇ ਹੱਸਦੀ ਰੋ, ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰੋ।
ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰੋ।
ਸੱਤ ਕਰਕੇ ਮੰਨਣਾ ਪੈਂਦਾ ਹੈ, ਸੱਤ ਕਰਕੇ ਮੰਨਣਾ ਪੈਂਦਾ ਹੈ। ਸਿਰ ਉੱਤੇ ਪਾਵੀ ਵਰਦੀ ਨੂੰ ਮੈਂ ਕੋਟ ਵਾਰ ਪ੍ਰਣਾਮ ਕਰਾਂ, ਤੇਰੇ ਕਣ ਕਣ ਨੂੰ ਇਸ ਧਰਤੀ ਨੂੰ। ਤੂੰ ਫੁੱਲਾਂ ਦੀ ਖੁਸ਼ਬੂ ਵਾਂਗੂ ਮੇਰੇ ਰੋਮ ਰੋਮ ਵਿੱਚ ਰਚਦੀ ਰੋ, ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰਹੋ।
ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰੋ। ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਅਨੰਦਪੁਰੀਏ ਤੂੰ ਵਸਦੀ ਰੋ। ਲੈ ਅਨੰਦਪੁਰੀਏ ਤੂੰ ਵਸਦੀ ਰੋ।
ਜੋ ਨਜ਼ਰਾਂ ਤੇਰੇ ਬਾਗ ਦੀਆਂ ਇਹ ਵਧਣਗੀਆਂ ਤੇ ਫੁੱਲਣਗੀਆਂ, ਗਮ ਹੱਸ ਕੇ ਝੋਲੀ ਪਾ ਲੂੰਗਾ, ਯਾਦਾਂ ਨਾ ਤੇਰੀਆਂ ਭੁੱਲਣਗੀਆਂ। ਰੋ ਪਈ ਸੀ ਰੂਹ ਅਨੰਦਪੁਰ ਦੀ, ਤੇ ਰੋਮ ਰੋਮ ਤੇ ਨਾੜੀਆਂ ਰੋ ਪਾਈਆਂ। ਉਹ ਬਿਰਧ ਜਵਾਨ ਕੁਰਲਾ ਉੱਠੇ,
ਹੌਲੀ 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 ਹੌਲੀ, ਧੱਕਾ ਨਾ।
ਤੇ ਲੋਕੋ ਚਿੱਟੀਆਂ ਦਾੜੀਆਂ ਰੋ ਪਈਆਂ। ਉਹ ਸਾਰੇ ਜੰਗਲੀ ਜਾਨਵਰ ਕੂਕ ਉੱਠੇ। ਵਾਹਿਗੁਰੂ। ਤੇ ਬਿਰਛ ਬੂਟੇ ਤੇ ਝਾੜੀਆਂ ਰੋ ਪਈਆਂ। ਉਹ ਪੱਥਰ ਢਲੇ ਤੂਫਾਨ ਵਿਆਹ ਦੇ ਅੰਦਰ, ਤੇ ਅੰਬਰ ਸ਼ੂਲ ਪਹਾੜੀਆਂ। ਉਹ ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਹੀਰੇ ਲਾਲ ਲੁਟਾਉਂਦਾ ਵੇਖਿਆ ਨਾ। ਤੇ ਪੋਟਾਂ ਜਿਹੇ ਪਿਆਸਿਆਂ ਬੱਚਿਆਂ ਨੂੰ ਝੋਲੀ ਮੌਤ ਦੀ ਪਾਵਦਾ ਵੇਖਿਆ ਨਾ। ਵਾਹਿਗੁਰੂ। ਉਹ ਪਿਤਾ ਕੋਈ ਵੀ ਪੁੱਤਾਂ ਦੀ ਲਾਸ਼ ਉੱਤੇ ਗੀਤ ਖੁਸ਼ੀ ਦੇ ਗਾਵਦਾ ਵੇਖਿਆ ਨਾ। ਇਲਾਹੀ ਵਿਖੜੇ ਪੈਂਡੇ ਦਾ ਤੇ ਮਾਲਕ ਤਾਜਾਂ ਤਖਤਾਂ ਦਾ ਭਰਿਆ ਓਢ ਖਜ਼ਾਨਾ ਆਇਆ, ਇਹ ਵੱਡ ਮੁੱਲੀਆਂ ਵਸਤਾਂ ਦਾ। ਕਰ ਸਬਰ ਸ਼ੁਕਰ ਮਨ ਭਾਣਾ ਤੂੰ, ਤੇ ਨਾਮ ਹਰੀ ਦਾ ਜਪਦੀ ਰਹ। ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਆਨੰਦਪੁਰੀਏ ਤੂੰ ਵਸਦੀ ਰੋ। ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਆਨੰਦਪੁਰੀਏ ਤੂੰ ਵਸਦੀ, ਪਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਆਨੰਦਪੁਰੀਏ ਤੂੰ ਵਸਦੀ ਰੋ। ਕਰ ਕੂਚ ਚੱਲੇ ਮੁੜ ਆਉਣਾ ਨਹੀਂ, ਲੈ ਆਨੰਦਪੁਰੀਏ ਤੂੰ ਵਸਦੀ ਰੋ, ਲੈ ਆਨੰਦਪੁਰੀਏ ਤੂੰ ਵਸਦੀ ਰੋ। ਵਾਹਿਗੁਰੂ। ਦੁੱਖ ਮੁਸ਼ਕਲਾਂ ਔਕੜਾਂ ਆਉਂਦੀਆਂ ਨੇ, ਔਰ ਐਸੀ ਦੁੱਖਾਂ ਦੀ ਘੜੀ ਨਹੀਂ ਕੋਈ ਹੋਣੀ ਉਹ ਜਿਹੜੀ ਵਾਪਰੀ ਗੁਰੂ ਦਸ਼ਮੇਸ਼ ਉੱਤੇ, ਕਿਸੇ ਹੋਰ ਦੇ ਨਾਲ ਨਾ ਕੋਈ ਹੋਣੀ। ਬੰਦਾ ਗਮਾਂ ਦੇ ਸਾਗਰ ਵਿੱਚ ਡੁੱਬ ਜਾਂਦਾ।
ਪਰ ਗੁਰਾਂ ਵਾਂਗੂ ਨਾ ਪੀੜ ਲਕੋਈ ਹੋਣੀ, ਠੁਰ ਠੁਰ ਕਰਦੇ ਜਦ ਇੱਥੋਂ ਦੀ ਗਏ ਹੋਣੇ, ਆਪੋ ਮਾਰ ਕੇ ਕੁਦਰਤ ਵੀ ਰੋਈ ਹੋਣੀ। ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਜੀ ਨੇ ਤੇਤੀ ਸਾਲ ਗੁਜ਼ਾਰੇ। ਕਿੰਨੀਆਂ ਰੌਣਕਾਂ ਲੱਗੀਆਂ ਸੀ, ਪਰ ਛੇ ਅਤੇ ਸੱਤ ਪੋਹ ਦੀ ਦਰਮਿਆਨੀ ਰਾਤ ਗੁਰੂ ਜੀ ਘਰੋਂ ਬੇਘਰ ਹੋ ਕੇ ਸਾਨੂੰ ਵਸਦਿਆਂ ਕਰਨ ਵਾਸਤੇ ਇਹ ਪੰਥ ਵਸੇ ਮੈਂ ਉਜੜਾ, ਮਨ ਚਾਉ ਘਨੇਰਾ, ਘਰ ਤੋਂ ਬੇਘਰ ਹੋ ਕੇ ਆਏ। ਛੇ ਪੋਹ ਦੀ ਅੱਧੀ ਰਾਤ ਕਲਗੀਧਰ ਪਾਤਸ਼ਾਹ ਅੱਜ ਬੇਘਰ ਹੋ ਚੱਲਿਆ, ਉਹ ਮੇਰਾ ਗੁਰੂ ਕਲਗੀਆਂ ਵਾਲਾ। ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ, ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਕਲਗੀਧਰ ਸਤਿਗੁਰ ਤੇ ਚੰਦਰੀ ਹੋਣਹਾਰ ਕੀ ਵਰਤੀ।
ਕਲਗੀਧਰ ਸਤਿਗੁਰ ਤੇ ਚੰਦਰੀ ਹੋਣਹਾਰ ਕੀ ਵਰਤੀ।
ਅੰਬਰ ਵੀ ਡੋਲ ਗਿਆ, ਲੱਗੀ ਰੋਣ ਪੁਰੀ ਦੀ ਧਰਤੀ।
ਅੰਬਰ ਵੀ ਡੋਲ ਗਿਆ, ਲੱਗੀ ਰੋਣਪੁਰੀ ਦੀ ਧਰਤੀ।
ਕਿਣ ਮਿਣ ਹੈ ਕਣੀਆਂ ਦੀ, ਕਿਣ ਮਿਣ ਹੈ ਕਣੀਆਂ ਦੀ, ਠੱਕਾ ਵਗੇ ਕਹਿਰ ਦਾ ਪਾਲਾ। ਅੱਜ ਬੇਘਰ ਹੋ ਚੱਲਿਆ ਜੀ ਮੇਰਾ ਗੁਰੂ ਕਲਗੀਆਂ ਵਾਲਾ।
ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ, ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਉਹ ਜਿਸ ਪਾਵਨ ਧਰਤੀ ਤੇ ਚਾਰੇ ਲਾਲ ਗੁਰਾਂ ਦੇ ਖੇਡੇ,
ਜਿਸ ਪਾਵਨ ਧਰਤੀ ਤੇ ਚਾਰੇ ਲਾਲ ਗੁਰਾਂ ਦੇ ਖੇਡੇ, ਅੱਜ ਬੇਘਰ ਹੋ ਚੱਲਿਆ ਮੇਰਾ ਗੁਰੂ ਕਲਗੀਆਂ ਵਾਲਾ।
ਜਿੱਥੇ ਮਾਤਾ ਗੁਜਰੀ ਨੇ ਪੋਤਿਆਂ ਨਾਲ ਲਾਡ ਸੀ ਕੀਤੇ, ਜਿੱਥੇ ਮਾਤਾ ਗੁਜਰੀ ਨੇ ਪੋਤਿਆਂ ਨਾਲ ਲਾਡ ਸੀ ਕੀਤੇ,
ਜਿੱਥੇ ਮਾਤਾ ਗੁਜਰੀ ਨੇ ਪੋਤਿਆਂ ਨਾਲ ਲਾਡ ਸੀ ਕੀਤੇ, ਜਿੱਥੇ ਮਾਤਾ ਗੁਜਰੀ ਨੇ ਪੋਤਿਆਂ ਨਾਲ ਲਾਡ ਸੀ ਕੀਤੇ।
ਮਜਬੂਰੀ ਪੇਸ਼ ਪਈ, ਤੁਰਨਾ ਪੈ ਗਿਆ ਚੁੱਪ ਚਪੀਤੇ। ਵਾਹਿਗੁਰੂ। ਮਜਬੂਰੀ ਪੇਸ਼ ਪਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਸਮੇਸ਼ ਪੈਦਲ ਮਾਰਚ ਜੋ ਅਨੰਦਪੁਰ ਸਾਹਿਬ ਜੀ ਤੋਂ ਚੱਲ ਕਰਕੇ ਪੜਾਅਦਾਰ ਹੁੰਦਾ ਹੋਇਆ ਨਗਰ ਹੇਰਾਂ ਦੇ ਵਿੱਚ ਤਕਰੀਬਨ ਅੰਮ੍ਰਿਤ ਵੇਲੇ ਸਾਢੇ ਤਿੰਨ ਵਜੇ ਰਾਤ ਪਹੁੰਚਿਆ ਤੇ ਅੱਜ ਠੀਕ ਬਾਰਾਂ ਵਜੇ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਕਿਉਂਕਿ ਜਿਸ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੇਰਾ ਨਗਰ ਕਲਗੀਧਰ ਪਾਤਸ਼ਾਹ ਆਏ ਸਨ, ਉਸ ਦੇ ਸੰਬੰਧ ਦੇ ਵਿੱਚ ਆਗਮਨ ਪੁਰਬ ਇਹ ਮਨਾਇਆ ਜਾਂਦਾ ਹੈ, ਹੇਰਾਂ ਆਗਮਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਸੋ ਸਮਰੋ- ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਨੇਜਰ ਨਿਰਭੈ ਸਿੰਘ ਜੀ, ਸਾਡੇ ਸਾਰੇ ਸਟਾਫ ਵੱਲੋਂ ਅਤੇ ਸਮੂਹ ਨਗਰ ਨਿਵਾਸੀ ਸੰਗਤਾਂ ਵੱਲੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਉਪਰੰਤ ਸਤਿਕਾਰਯੋਗ ਬਾਬਾ ਕੁਲਵੰਤ ਸਿੰਘ ਜੀ, ਜੋ ਨਗਰ ਕੀਰਤਨ ਦੇ ਨਾਲ ਨਾਲ ਨਗਰ ਕੀਰਤਨ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੇ ਪਹੁੰਚਣ ਉਪਰੰਤ ਪੰਜ ਪਿਆਰੇ ਸਾਹਿਬਾਨ ਦੀ ਅਗਵਾਈ ਅਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸੰਪੂਰਨ ਨਗਰ ਕੀਰਤਨ ਅਗਲੇ ਪੜਾਅ ਦੇ ਲਈ ਰਵਾਨਾ ਕੀਤਾ ਗਿਆ। ਸੰਗਤਾਂ ਦਾ ਵਿਸ਼ਾਲ ਇਕੱਠ ਸੀ, ਨੇੜੇ ਦੂਰੋਂ ਸੰਗਤਾਂ ਦਰਸ਼ਨ ਕਰਨ ਦੇ ਲਈ ਪਹੁੰਚੀਆਂ ਸਨ। ਸੋ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹੇਰਾਂ ਆਗਮਨ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਦਾਸ ਜਸਮੇਲ ਸਿੰਘ, ਕਥਾਵਾਚਕ ਗੁਰਦੁਆਰਾ ਪਾਤਸ਼ਾਹੀ ਦਸਵੀਂ, ਸਾਡੇ ਸਤਿਕਾਰਯੋਗ ਮੈਨੇਜਰ ਨਿਰਭੈ ਸਿੰਘ ਜੀ ਅਤੇ ਬਹੁਤ ਹੀ ਸਤਿਕਾਰਯੋਗ ਮੈਂਬਰ ਸਾਹਿਬਾਨ ਜਥੇਦਾਰ ਜਗਜੀਤ ਸਿੰਘ ਜੀ ਤਲਵੰਡੀ, ਸਾਰਿਆਂ ਵੱਲੋਂ ਹੇਰਾਂ ਆਗਮਨ ਤੇ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।